ਮੋਹਾਲੀ ਪੁਲਿਸ ਦੇ ਵੱਲੋਂ ਇੰਟਰਨੈਸ਼ਨਲ ਲਗਜ਼ਰੀ ਕਾਰ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਤੇ 2 ਮੈਂਬਰ ਗ੍ਰਿਫਤਾਰ ਕੀਤੇ ਗਏ। ਦਰਅਸਲ ਇਸ ਬਾਬਤ ਦੀ ਜਾਣਕਾਰੀ ਦਿੰਦੇ ਐ ਦੱਸਿਆ ਗਿਆ ਹੈ ਕਿ 2 ਵਿਅਕਤੀ ਗ੍ਰਿਫਤਾਰ ਹੋਏ ਨੇ ਤੇ ਚੋਰੀ ਦੀਆਂ 9 ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਗਿਆ ਨੇ। ਇਸ ਬਾਬਤ ਡਾਕਟਰ ਸੰਦੀਪ ਗਰਗ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਐਸਐਸ ਨਗਰ ਨੇ ਪ੍ਰੈਸ ਕਾਨਫਰੰਸ ਕਰਦੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਜੋਤੀ ਯਾਦਵ ਕਪਤਾਨ ਪੁਲਿਸ ਜਾਂਚ ਐਸਐਸ ਨਗਰ ਤੇ ਗੁਰਸ਼ੇਰ ਸਿੰਘ ਸੰਧੂ ਉਪ ਕਪਤਾਨ ਪੁਲਿਸ ਜਿਨ੍ਹਾਂ ਦੇ ਵੱਲੋਂ ਇੱਥੇ ਕਾਰਵਾਈ ਕਰਦਿਆਂ ਹੋਇਆਂ ਇੰਟਰਨੈਸ਼ਨਲ ਲਗਜ਼ਰੀ ਕਾਰ ਚੋਰ ਗਿਰੋ ਦਾ ਪਰਦਾਫਾਸ਼ ਕੀਤਾ ਗਿਆ ਦੋ ਮੈਂਬਰ ਗ੍ਰਿਫਤਾਰ ਕੀਤੇ ਗਏ ਨੇ ਤੇ ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਗਿਆਨ ਇਸ ਦੇ ਨਾਲ ਹੀ ਇਹਨਾਂ ਦੇ ਫੋਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ ਇਹ ਇੱਕ ਕਾਰ ਚੋਰ ਗਿਰੋ ਦੇ ਰਿਗਾਰਡਿੰਗ ਹੈ ਜਿਹੜਾ ਕਿ ਕਰੀਬ ਪਿਛਲੇ 14-15 ਸਾਲ ਤੋਂ ਐਕਟਿਵ ਸੀਗਾ ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀ ਹੈ ਮжоਰਿਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰਸ ਜਿਹੜੀਆਂ ਅਸੀਂ ਉਹਨੂੰ ਚੋਰੀ ਕਰਦੇ ਸੀਗੇ ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਇਹਨਾਂ ਦਾ ਆ ਇਹ ਚ ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਪੁੱਤਰ ਕਰਨ ਸਿੰਘ ਜਿਹੜਾ ਹੈਗਾ ਇਹ ਰਹਿਣ ਵਾਲਾ ਰੋहतक ਹਰਿਆਣਾ ਦਾ ਉਹਨੂੰ ਬੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼ ਅ ਇਹ ਵੀ ਰੋਤਕ ਹਰਿਆਣਾ ਦਾ ਰਹਿਣ ਵਾਲਾ ਇਹਨੂੰ ਵੀ ਅਰੈਸਟ ਕਰ ਲਿਆ ਗਿਆ ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੁਹਾਲੀ ਦੇ ਵਿੱਚ ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋ ਆਏ ਟਰੇਸ ਹੋਇਆ ਇਹਨਾਂ ਦਾ ਮੋਡਸ ਆਪਰੈਂਡਿੰਗ ਇਹ ਸੀਗੇ ਕਿ ਇੱਕ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ ਉਹਨੂੰ ਖਰੀਦ ਲੈਂਦੇ ਸੀਗੇ ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੀਡੈਂਸ਼ੀਅਲ ਸੀਗੇ ਉਹਦਾ ਗੱਡੀ ਦਾ ਨੰਬਰ ਚੈਸੀ ਨੰਬਰ ਇੰਜਨ ਨੰਬਰ ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਈਸਟਰਨ ਸਟੇਟਸ ਵੇਚਦੇ ਸੀਗੇ ਨਾਰਥ ਈਸਟਰਨ ਸਟੇਟਸ ਦੇ ਵੇਚਦੇ ਸੀਗੇ ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਸ ਤੋਂ ਬਾਅਦ ਨਾਰਥ ਈਸਟ ਸਟੇਟ ਤੇ ਵੇਚਦੇ ਸੀਗੇ ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ-ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ ਮਤਲਬ ਕਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ-ਈਸਟ ਜਾਂ ਕਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਈਡੈਂਟੀਫਾਈ ਹੋ ਚੁੱਕੀਆਂ ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ ਉਹਨਾਂ ਚੋਂ 9 ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ ਉਹਦੇ ਵਿੱਚ 5 ਫੋਰਚੂਨਰ ਕਾਰ 2 इनोਵਾ ਕ੍ਰਿਸਟਾ 1 ਕ੍ਰੈਟਾ ਤੇ 1 ਬ੍ਰਿਜ਼ਾ ਜਿਹੜੀ ਕਾਰ ਹੈ ਉਹ ਆਲਰੇਡੀ ਰਿਕਵਰਡ ਹੈ ਇਹ ਚ ਜਿਹੜੇ 2 ਬੰਦੇ ਫੜੇ ਗਏ ਨੇ ਇਹਨਾਂ ਦੇ ਉੱਤੇ ਪਹਿਲਾਂ ਹੀ 20 25-25 ਮਕਦਮੇ ਦਰਜ ਹੈ ਤਾ ਇਹਨਾਂ ਦਾ ਕ੍ਰਿਮਿਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕਦਮੇ ਦਰਜ ਹੈ ਜਿਹੜਾ ਇਹ ਅਮਿਤ ਹੈ ਇਹਨੂੰ ਇੰਟਰਨੈਸ਼ਨਲ 에ਰਪੋਰਟ ਤੋਂ ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ ਉੱਥੋਂ 에ਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋ ਹੈ ਉਹ ਤਾਂ ਪਰਦਾ ਫਾਸ਼ੀਏ ਦੇ ਵਿੱਚ ਹੋਇਆ ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਡ ਹੈ ਕਿ ਹੋਤੋ ਅਚੋਮੀ ਨਾਮ ਦਾ ਬੰਦਾ ਹੈ ਇਹ ਨਾਗਾਲੈਂਡ ਦੀਵਾਪੁਰ ਦਾ ਰਹਿਣ ਵਾਲਾ ਹੈ ਜਿਹੜਾ ਉੱਥੇ ਸਾਰੇ ਨਾਰਥ-ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ ਉਹ ਚ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਨ ਜਿਹੜੀਆਂ ਚੋਰੀ ਹੋਈਆਂ ਜਿਹੜੀਆਂ ਅੱਗੇ ਜਾ ਕੇ ਉਥੇ ਨਾਰਥ-ਈਸਟ ਸਪਲਾਈ ਕਰਦੇ ਸੀਗੇ ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ ਜਿਹੜੇ ਗੱਡੀ ਨੰਬਰ ਚੈਸੀਸ ਜਿਹੜਾ ਚੈਸੀ ਨੰਬਰ ਹੈ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ ਉਹ ਵੀ ਸਾਡੇ ਆਇਡੈਂਟੀਫਾਈ ਨੇ ਉਹਨਾਂ ਨੂੰ ਵੀ ਅਸੀਂ ਕੇਸ ਨਾਮਿਨੇਟ ਕਰ ਰਹੇ ਹਾਂ ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡੇ ਆਨਗoing ਆਪਰੇਸ਼ਨ ਨਹੀਂ ਇਹ ਡਿਫਰੈਂਟ ਡਿਫਰੈਂਟ ਮੋਡੂਲ ਹੈ ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਨੇ ਮੈਂ ਦੱਸਿਆ ਜਦਾ ਇਹ ਜਿਹੜਾ ਹੈਗੇ ਪੂਰੇ ਇੰਡੀਆ ਦੇ ਵਿੱਚ ਇਹ ਮਾਮਲੇ ਦਰਜ ਹੈ ਮੈਜੋਰਟੀ ਜਿਹੜੇ ਸਾਨੂੰ ਹਜੇ ਤੱਕਰ ਪਤਾ ਲੱਗਿਆ ਨਾਰਥ ਇੰਡੀਆ ਦੇ ਪਤਾ ਲੱਗਿਆ ਤਾਂ ਤੁਸੀਂ ਇਹ ਕਹਿੰਦੇ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀ ਹੈ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੇ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਣ ਵਾਲਾ ਕੰਮ ਇਹਨਾਂ ਦਾ ਸੀਗਾ ਸਰ ਸਰ ਕਿਉਂਕਿ ਲਗਜ਼ਰੀ ਗੱਡੀਆਂ ਹੀ ਆ ਸਾਰੀਆਂ ਫੋਰਚਨਰ ਰੇਂਜ ਰੋਵਰ ਵੀ ਗੱਡੀਆਂ ਨੇ ਕ੍ਰਿਸਟਾ ਨੇ ਇਹ ਹਾਈ ਟੈਕ ਗੱਡੀਆਂ ਨਹੀਂ ਲੇਕਿਨ ਇਹਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ ਕੋਈ ਕੋਈ ਨਾ ਕੋਈ ਕੋਈ ਇਕੁਪਮੈਂ ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਨਾ ਬਿਗ ਫਿਸ਼ ਓਕੇ ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ ਜਿਵੇਂ ਆਪਾਂ ਕਹਿੰਦੇ ਜਾਂਦੀ ਕਿੱਥੇ ਸੀ ਚੋਰੀ ਇਹਨਾਂ ਕੋਲ ਜਾਂਦੀ ਸੀ ਗੱਡੀ ਤਾਂ ਚੋਰੀ ਕਰਨ ਵਾਲੇ ਹੋਣ ਹੈ ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ ਜਿਹੜੇ ਇਹ ਗੱਡੀਆਂ ਲੈ ਕੇ ਉਸ ਤੋਂ ਬਾਅਦ ਉਹਨਾਂ ਦਾ ਨੰਬਰ ਤੇ ਜੋ ਮੈਂ ਦੱਸਿਆ ਉਹ ਇੰਜਨ ਨੰਬਰ ਚ ਐਸੀ ਨੰਬਰ ਪੰਜ ਕਰ ਦਿੱਤੀ ਸਾਰਾ ਡਾ ਟੈਂਪਰ ਕਰਕੇ ਗੱਡੀਆਂ ਦਾ ਟੈਂਪਰ ਕਰਕੇ ਸਰ ਇਹ ਟੋਟਲ लॉस ਗੱਡੀਆਂ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਤੇ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ ਨਹੀਂ ਹਜੇ ਤੱਕ ਨਹੀਂ ਆਇਆ ਸਰ ਹਜੇ ਤੱਕ ਨਹੀਂ ਆਇਆ ਸਰ ਬਾਹਰ ਜਿਹੜੀ ਕੰਟਰੀਆਂ ਚ ਭੇਜਦੇ ਸੀ ਇਹ ਮੇਨਲੀ ਜਿਹੜਾ ਨਾਰਥ-ਈਸਟ ਦੇ ਨਾਲ ਆਪਣੀ ਕੰਟਰੀਜ਼ ਲੱਗਦੀ ਹੈ ਮੇਨਲੀ ਸਾਨੂੰ ਮੈਨ ਮਾਰਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ। ਦੂਸਰ ਕਿੰਨੀਆਂ ਇੱਕ ਟ੍ਰੇਸ ਹੋਈਆਂ ਹੋਰ ਕੋਈ ਸਾਈਡ ਆਈਡੀਆ ਲੱਭਸਨ? ਇਹ ਸਾਡੀਆਂ ਟੋਟਲ 400 ਤੋਂ ਉੱਪਰ ਗੱਡੀਆਂ ਮੰਨ ਚੁੱਕੀਆਂ ਨੇ ਇਹ ਜਿਹੜੀਆਂ ਇਹਨਾਂ ਨੇ ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ ਇਸ ਬਾਰਡਰਸ ਉੱਪਰ ਇਹਨਾਂ ਲੱਗੇ ਵੇਚੀਆਂ ਨੇ। ਤੇ ਸਾਨੂੰ ਕਰੀਬ 77 ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ ਚ ਟਰੇਡ ਹੋ ਚੁੱਕੀਆਂ ਨੇ ਕਿ ਜਿਹੜੇ ਇਹ ਕਿਦਾਂ ਕਰਦੇ ਸਰ ਕਿਉਂਕਿ ਸਿੱਧੀਆਂ ਮਤਲਬ ਉਹ OLX ਤੇ ਪਾਉਂਦੇ ਸੀ ਆ ਉਹ ਮਨਵੇ ਉਹ ਮੋਟੀਆਂ ਗੱਡੀ ਕੀ ਸੀ ਨਾ ਸੇਲ ਕਰਦੇ ਇਹ ਚ ਦੋ ਤਰੀਕੇ ਸੀ ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ-ਈਸਟ ਵੇਜ ਦਿੰਦੇ ਸੀ ਕਿ ਜਾਂ ਫਿਰ ਉਹ ਤੇ NOC ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਆ ਉਸ ਹੋਂਨਾ ਕਰਦੇ ਸੀ ਜਿਹੜਾ ਬੰਦਾ ਮੈਂ ਦੱਸਿਆ ਖੇਤ ਤੋਂ ਚੋਮੀ ਜਿਹੜਾ ਹੈਗਾ ਇਹ ਬੰਦਾ ਇਹਦੇ ਥਰੂ ਵੇਚਦੇ ਸੀ ਹੁਣ ਜਦੋਂ ਇਹਦੀ ਅਰੈਸਟ ਹੋ ਗਈ ਉਹ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਊਗੀ ਜੀ ਦਾ ਲੈਣੇ ਪੜਨੇ ਆ ਉਹ ਤਿੰਨ ਚਾਰ ਪੰਜ ਨਾ ਪ੍ਰਾਣੀ ਹੋ ਗਏ ਉਹ ਤੁਹਾਨੂੰ 42 ਨੰਬਰ ਐਫਆਈਆਰ ਹਾਂ ਨਹੀਂ ਉਹ ਡਿਟੇਲਸ ਨੂੰ ਲੈਣੇ ਪੈਣੇ ਹੈ ਫੈਕਸ ਤੋਂ ਬਾਤ ਕਰਾ ਦੇਣੀ ਠੀਕ ਠੀਕ